ਗੁਰੂ ਦਸ਼ਮੇਸ਼ ਹੋ, ਗੁਰੂ ਦਸ਼ਮੇਸ਼ ਜੀ ਨੇ ਸਿੰਘ ਹੈ ਸਜਾਇਆ ਤੈਨੂੰ, ਗੁਰੂ ਦਸ਼ਮੇਸ਼। ਗੁਰੂ ਦਸ਼ਮੇਸ਼ ਜੀ ਨੇ ਸਿੰਘ ਹੈ ਸਜਾਇਆ ਤੈਨੂੰ।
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 ਦੇਖੀ ਕਿਤੇ ਦਾਗ ਹੋ,
ਦੇਖੀ ਕਿਤੇ ਦਾਗ ਉਹਦੇ
ਬਾਣੇ ਤਾਈ ਲਾਵੀਂ ਨਾ, ਗੁਰੂ ਦਸ਼ਮੇਸ਼। ਪੜ੍ਹ ਪੰਜ ਬਾਣੀਆਂ ਤੂੰ ਸੂਰਮਾ ਅਜਿੱਤ ਬਣੀ।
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 ਅੰਮ੍ਰਿਤ ਵੇਲਾ ਹੋ, ਅੰਮ੍ਰਿਤ ਵੇਲਾ ਸਤ ਨਾਮ ਭੁੱਲ ਜਾਵੀਂ ਨਾ, ਗੁਰੂ ਦਸ਼ਮੇਸ਼। ਜਾਗਤ ਹੈ ਜੋਤ ਗੁਰੂ ਗ੍ਰੰਥ ਦਾ ਪੁਜਾਰੀ ਬਣੀ।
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 ਪਖੰਡੀਆਂ ਦੇ ਡੇਰੇ ਹੋ,
ਪਖੰਡੀਆਂ ਦੇ ਡੇਰੇ
ਜਾ ਕੇ ਸੀਸ ਨੂੰ ਝੁਕਾਵੀਂ ਨਾ, ਗੁਰੂ ਦਸ਼ਮੇਸ਼।
ਸਦਾ ਸ਼ੁਭ ਕਰਮ ਕਰਕੇ ਜੂਝੇ ਜਾਣਾ ਸਾਜਨ ਜੀ।
ਸਦਾ ਸ਼ੁਭ ਕਰਮ ਕਰਕੇ ਜੂਝ ਜਾਣਾ ਸਾਜਨ ਜੀ।
ਸਦਾ ਸ਼ੁਭ ਕਰਮ ਕਰਕੇ ਜੂਝੇ ਜਾਣਾ ਸਾਜਨ ਜੀ।
ਸਦਾ ਸ਼ੁਭ ਕਰਮ ਕਰਕੇ ਜੂਝ ਜਾਣਾ ਸਾਜਨ ਜੀ।
ਕੌਮ ਦੇ ਗਦਾਰਾਂ ਹੋ,
ਕੌਮ ਦੇ ਗਦਾਰਾਂ ਨਾਲ ਸਾਂਝ ਕਦੇ ਪਾਵੀਂ ਨਾ। ਕੌਮ ਦੇ ਗਦਾਰਾਂ ਨਾਲ ਸਾਂਝ ਕਦੇ ਪਾਵੀਂ ਨਾ।
ਕੌਮ ਦੇ ਗਦਾਰਾਂ ਨਾਲ
ਸਾਂਝ ਕਦੇ ਪਾਵੀਂ ਨਾ।
ਗੁਰੂ ਦਸ਼ਮੇਸ਼।
ਖਾਲਸਾ ਪੰਥ ਦੇ ਸਾਜਨਾ ਦਿਵਸ ਵਿਸਾਖੀ ਦੇ ਦਿਹਾੜੇ ਨੂੰ ਸਮਰਪਿਤ ਜਲੰਧਰ Doordarshan ਡੀ ਡੀ ਪੰਜਾਬੀ ਦੇ ਮਾਧਿਅਮ ਰਾਹੀਂ ਢਾਡੀ ਵਾਰਾਂ ਦੇਖ ਰਹੀਆਂ ਪ੍ਰੋਗਰਾਮ ਸੰਗਤਾਂ, ਆਓ ਸਾਰੇ ਫਤਿਹ ਦੇ ਨਾਲ ਸਾਂਝ ਪਾਈਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਪਿਆਰ ਦਾ ਸਬੂਤ ਦਾ ਦੋਈ ਕਰ ਜੋੜ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਮਹਾਰਾਜ ਉਹਨਾਂ ਦੇ ਕੋਲ ਭਾਈ ਜੈਤਾ ਜੀ ਜਿਸ ਸਮੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਸੀਸ ਲੈ ਕੇ ਪਹੁੰਚੇ ਨੇ, ਮਹਾਰਾਜ ਨੇ ਪੁੱਛਿਆ, ਜੈਤਿਆ ਉਹ ਇਕੱਲਾ ਹੀ ਆਇਆ ਏ ਪਿਤਾ ਜੀ ਦਾ ਸੀਸ ਲੈ ਕੇ? ਕੋਈ ਹੋਰ ਸਿੱਖ ਨਹੀਂ ਸੀ ਉਸ ਸਮੇਂ ਦਿੱਲੀ ਅੰਦਰ? ਉਸ ਸਮੇਂ ਹੱਥ ਜੋੜ ਕੇ ਭਾਈ ਜੈਤਾ ਜੀ ਨੇ ਆਖਿਆ, ਸੱਚਿਆ ਪਾਤਸ਼ਾਹ ਮਹਾਰਾਜ, ਤੇਰੇ ਕਿਹੜੇ ਸਿੱਖਾਂ ਦੀ ਕੋਈ ਵੱਖਰੀ ਪਹਿਚਾਣ ਹੈ? ਹੋਣਗੇ, ਪਰ ਪਤਾ ਕਿਵੇਂ ਲੱਗੇ? ਮਹਾਰਾਜ ਦੇ ਚਿਹਰੇ ਤੇ ਆਇਆ ਜਲਾਲ। ਪਾਤਸ਼ਾਹ ਕਹਿਣ ਲੱਗੇ, ਜੈਤਿਆ, ਆਉਣ ਵਾਲੇ ਸਮੇਂ ਅੰਦਰ ਗੁਰੂ ਨਾਨਕ ਦੇ ਸਿੱਖ ਦੀ ਵੱਖਰੀ ਪਹਿਚਾਣ ਹੋਵੇਗੀ। ਸੋਲਾਂ ਸੌ ਪਝੱਤਰ ਤੋਂ ਲੈ ਕੇ ਸੋਲਾਂ ਸੌ ਨੜਿਨਵੇਂ ਦਾ ਸਮਾਂ ਆਇਆ ਹੈ, ਵਿਸਾਖੀ ਵਾਲਾ ਦਿਨ, ਅੱਸੀ ਹਜ਼ਾਰ ਦਾ ਇਕੱਠ। ਕਲਗੀਧਰ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਟੇਜ ਤੇ ਆਏ ਨੇ। ਮਹਾਰਾਜ ਨੇ ਇੱਕ ਲਲਕਾਰ ਦਿੱਤੀ ਹੈ, ਕਹਿੰਦੇ ਮੈਂ ਨਾਗਾਂ ਨੂੰ ਪਾਵਾਂਗਾ ਤੀਰਾਂ ਦੇ ਅੱਗੇ, ਮੈਂ ਬਿਜਲੀ ਨਚਾਊਂ ਸ਼ਮਸ਼ੀਰਾਂ ਦੇ ਅੱਗੇ, ਮੈਂ ਟੁੱਟੀ ਹੋਈ ਭਾਰਤ ਦੀ ਕਿਸਮਤ ਨੂੰ ਜੋੜਾਂ, ਉਹ ਮੈਂ ਇੱਕ ਧਾਰ ਅੱਗੇ ਬਾਈ ਧਾਰਾਂ ਨੂੰ ਰੋੜਾਂ, ਮੈਂ ਸਤਲੁਜ ਦੇ ਪਾਣੀ ਚ ਪਾ ਕੇ ਪਤਾਸੇ ਉਹਨਾਂ ਮੋਇਆਂ ਦੇ ਮੂੰਹ ਤੇ ਲਿਆਉਣੇ ਆ ਹਾਸੇ, ਉਹ ਕੰਮ ਜੋ ਕਲਮ ਤੋਂ ਰਹਿ ਗਏ ਅਧੂਰੇ, ਕਰਨਾ ਮੈਂ ਚਾਹਾਂ ਤਲਵਾਰ ਨਾਲ ਪੂਰੇ। ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਨੇ ਖਾਲਸਾ ਪੰਥ ਦੀ ਸਾਧਨਾ ਕਰਨ ਵਾਸਤੇ ਸਿਰਾਂ ਦੀ ਮੰਗ ਇਉਂ ਕੀਤੀ ਬਈ।
ਹੋ।
ਹੋ। ਬੋਲੇ ਗੱਜ ਕੇ ਸ਼੍ਰੀ ਦਸ਼ਮੇਸ਼ ਜੀ, ਬੋਲੇ ਗੱਜ ਕੇ ਸ਼੍ਰੀ ਦਸ਼ਮੇਸ਼ ਜੀ।
ਸੁਣੋ ਖਾਲਸਾ ਜੀ ਨਾਲ ਧਿਆਨ, ਸੁਣੋ ਖਾਲਸਾ ਜੀ,
ਜੀ
ਜੀਓ
ਸੁਣੋ ਖਾਲਸਾ ਜੀ ਨਾਲ ਧਿਆਨ, ਸੁਣੋ ਖਾਲਸਾ ਜੀ ਨਾਲ ਧਿਆਨ।
ਹੋ ਮੈਨੂੰ ਪੰਥ ਸਜਾਵਣ ਵਾਸਤੇ, ਮੈਨੂੰ ਪੰਥ, ਮੈਨੂੰ ਪੰਥ ਸਜਾਵਣ ਵਾਸਤੇ, ਮੈਨੂੰ ਪੰਥ ਸਜਾਵਣ ਵਾਸਤੇ।
ਹੋ ਤੁਰੋਂ ਭੇਜਿਆ ਹੈ ਆਪ ਭਗਵਾਨ, ਹੋ
ਜੀ
ਜੀਓ
ਤੁਰੋਂ ਭੇਜਿਆ ਹੈ ਆਪ ਭਗਵਾਨ, ਤੁਰੋਂ ਭੇਜਿਆ ਹੈ ਆਪ ਭਗਵਾਨ।
ਭਗਵਾਨ। ਸੋ ਮੈਂ ਪੰਥ ਸਜਾਉਣਾ ਖਾਲਸਾ ਹੋ ਹੋ। ਸੋ ਮੈਂ ਪੰਥ ਸਜਾਵਣ ਵਾਸਤੇ, ਸੋ ਮੈਂ ਪੰਥ ਪਸਾਉਣਾ ਖਾਲਸਾ।
ਜਿਹਦੀ ਜੱਗ ਤੋਂ ਨਰਾਲੀ ਸ਼ਾਨ, ਜਿਹਦੀ ਜੱਗ ਤੋਂ, ਜਿਹਦੀ ਜੱਗ ਤੋਂ ਨਰਾਲੀ ਸ਼ਾਨ, ਜਿਹਦੀ ਜੱਗ ਤੋਂ ਨਰਾਲੀ ਸ਼ਾਨ।
ਜੀਓ।
ਮਹਿਲ ਸਿੱਖੀ ਦਾ ਉਸਾਰਨ ਵਾਸਤੇ, ਮਹਿਲ ਸਿੱਖੀ ਦਾ, ਮਹਿਲ ਸਿੱਖੀ ਦਾ ਉਸਾਰਨ ਵਾਸਤੇ, ਮਹਿਲ ਸਿੱਖੀ ਦਾ ਉਸਾਰਨ ਵਾਸਤੇ।
ਪਹਿਲਾਂ ਕਰਨੇ ਸਿੱਖ ਕੁਰਬਾਨ, ਪਹਿਲਾਂ ਕਰਨੇ ਆ ਸਿੱਖ ਕੁਰਬਾਨ।
ਵਾਨ।
ਯੋ ਬਈ। ਉਹ ਸੀਸ ਮੰਗਦੀ ਕਿਸੇ ਬਲੀਵਾਨ ਦਾ, ਸੀਸ ਮੰਗਦੀ ਕਿਸੇ ਬਲਵਾਨ ਦਾ, ਸੀਸ ਮੰਗਦੀ ਕਿਸੇ ਬਲਵਾਨ ਦਾ, ਸੀਸ ਮੰਗਦੀ ਕਿਸੇ ਬਲਵਾਨ ਦਾ।
ਮੇਰੇ ਹੱਥ ਵਿੱਚ ਲੀ ਕਿਰਪਾਨ, ਮੇਰੇ ਹੱਥ ਵਿੱਚ ਲੀ ਕਿਰਪਾਨ, ਮੇਰੇ ਹੱਥ ਵਿੱਚ ਲੀ ਕਿਰਪਾਨ।
ਹੋਇਆ ਉਹ ਧਰੋ ਕੋਈ ਚੜਾਵਾ ਜੋਧਿਓ,
ਜੀਓ
ਆਓ ਧਰੋ ਕੋਈ ਚੜਾਵਾ ਜੋਧਿਓ, ਆਓ ਧਰੋ ਕੋਈ ਚੜਾਵਾ ਜੋਧਿਓ।
ਭੇਟਾ ਸੀਸ ਵੀ ਹੋਊ ਪਰਵਾਨ, ਭੇਟਾ ਸੀਸ ਵੀ ਹੋਊ ਪਰਵਾਨ।
ਹੇ ਵਾਨੋ
ਜੀਓ ਜੀ
ਉਹ ਗੱਲਾਂ ਕਰਨੀਆਂ ਤੇਰੇ ਸੁੱਖ ਲੀਆਂ ਨੇ,
ਜੀਓ
ਉਹ ਕਹੇ ਬੋਲ ਪੁਗਾਮ ਦਾ ਕੋਈ ਕੋਈ।
ਜੀ
ਉਹ ਠੋਕਰ ਲੱਗੇ ਤਾਂ ਡਿੱਗਦੇ ਬਹੁਤ ਵੇਖੇ, ਉਹ ਠੋਕਰ ਲੱਗੇ ਤਾਂ ਡਿੱਗਦੇ ਬਹੁਤ ਵੇਖੇ, ਉਹ ਡਿੱਗੇ ਤਾਈ ਉਠਾਮਦਾ ਕੋਈ ਕੋਈ। ਉਹ ਕੇਵਲ ਕਿਸੇ ਨੂੰ ਆਖਣਾ ਬਹੁਤ ਸੌਖਾ, ਉਹ ਖੁਦ ਕਰ ਦਿਖਾਮਦਾ ਕੋਈ ਕੋਈ। ਜਾਣੋ ਜਾਣ ਨਜ਼ਰਾਨਾ ਮੁੱਢਲਾ, ਜਾਣੋ ਜਾਣ ਨਜ਼ਰਾਨਾ ਮੁੱਢਲਾ।
ਦੇਣੇ ਪੈਣਗੇ ਜਹਾਨ ਤੇ ਈਮਾਨ, ਦੇਣੇ ਪੈਣਗੇ, ਦੇਣੇ ਪੈਣਗੇ ਜਹਾਨ ਤੇ
ਜੇ
ਦੇਣੇ ਪੈਣਗੇ ਜਹਾਨ ਤੇ ਈਮਾਨ।
ਹੋ ਜਿਹੜਾ ਪੰਥ ਨਿਆਰਾ ਹੋਵੇ ਸੀਤਲਾ, ਜਿਹੜਾ ਪੰਥ ਨਿਆਰਾ ਹੋਵੇ ਸੀਤਲਾ, ਜਿਹੜਾ ਪੰਥ ਨਿਆਰਾ ਹੋਵੇ ਸੀਤਲਾ, ਜਿਹੜਾ ਪੰਥ ਨਿਆਰਾ ਹੋਵੇ ਸੀਤਲਾ।
ਜੀਓ ਜੀ।
ਹੋ ਹੁੰਦਾ ਉਸ ਦਾ ਅਨੋਖਾ ਇਮਤਿਹਾਨ। ਹੋ ਹੁੰਦਾ ਉਸ ਦਾ ਅਨੋਖਾ ਇਮਤਿਹਾਨ, ਹੁੰਦਾ ਉਸ ਦਾ ਅਨੋਖਾ ਇਮਤਿਹਾਨ,
ਇਮਤਿਹਾਨ ਹੁੰਦਾ ਉਸ ਦਾ ਅਨੋਖਾ ਇਮਤਿਹਾਨ, ਹੁੰਦਾ ਉਸ ਦਾ ਅਨੋਖਾ ਇਮਤਿਹਾਨ।
ਇਮਤਿਹਾਨ।
ਹੋ।
ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸੀਸ ਦੀ ਮੰਗ ਕੀਤੀ। ਭਾਈ ਦਇਆ ਰਾਮ ਜੀ ਆਏ ਨੇ, ਮਹਾਰਾਜ ਗਲਤੀ ਹੋ ਗਈ, ਗੁਸਤਾਖੀ ਹੋ ਗਈ, ਮੈਂ ਤੁਹਾਡੇ ਪਹਿਲੇ ਬਚਨ ਤੇ ਨਹੀਂ ਪਹੁੰਚਿਆ, ਮਹਾਰਾਜ ਮੈਨੂੰ ਮਾਫ ਕਰ ਦਿਓ। ਮਹਾਰਾਜ ਕਹਿਣ ਲੱਗੇ ਕਿੱਥੋਂ ਆਇਆ? ਪਾਤਸ਼ਾਹ ਮੈਂ ਲਾਹੌਰ ਤੋਂ ਚੱਲ ਕੇ ਆਇਆ। ਮਹਾਰਾਜ ਕਹਿੰਦੇ ਲਾਹੌਰ ਤੋਂ ਦਇਆ ਚੱਲ ਕੇ ਆਈ। ਧਰਮਦਾਸ ਜੀ ਜਿਹੜੇ ਦਿੱਲੀ ਤੋਂ ਚੱਲ ਕੇ ਆਏ ਨੇ, ਹਿੰਮਤ ਰਾਏ ਜੀ ਜਗਨਨਾਥਪੁਰੀ ਉੜੀਸਾ ਤੋਂ ਚੱਲ ਕੇ ਆਏ ਨੇ, ਮੋਹਕਮ ਚੰਦ ਜੀ ਗੁਜਰਾਤ ਤੋਂ ਔਰ ਸਾਹਿਬ ਚੰਦ ਜੀ ਜਿਹੜੇ ਬਿਦਰ ਤੋਂ ਚੱਲ ਕੇ ਆਏ ਨੇ। ਮਹਾਰਾਜ ਨੇ ਪੰਜਾਂ ਦੇ ਸਿਰ ਲਏ, ਸਰਬਲੋਹ ਦਾ ਬਾਟਾ ਹੈ, ਸਤਲੁਜ ਦਾ ਜਲ ਪਾਇਆ ਗਿਆ, ਵਿੱਚ ਪਤਾਸੇ ਪਾਏ ਗਏ ਨੇ, ਖੰਡਾ ਫੇਰਿਆ ਗਿਆ, ਪੰਜਾਂ ਬਾਣੀਆਂ ਦਾ ਜਾਪ ਹੋਇਆ, ਜਪਜੀ ਜਾਪ ਸਵਈਏ ਚੌਪਈ ਆਨੰਦ ਸਾਹਿਬ। ਅੰਮ੍ਰਿਤ ਤਿਆਰ ਹੋਇਆ ਆਬੇ ਹਯਾਤ, ਜਿਹੜਾ ਮੁਰਦਿਆਂ ਦੇ ਵਿੱਚ ਜਾਨ ਪਾ ਕੇ ਰੱਖ ਦਿੰਦਾ ਹੈ। ਮਹਾਰਾਜ ਨੇ ਅੰਮ੍ਰਿਤ ਛਕਾਇਆ। ਪਾਤਸ਼ਾਹ ਕਹਿਣ ਲੱਗੇ ਇਹਨਾਂ ਦੇ ਨਾਮ ਦੇ ਨਾਲ ਅੱਜ ਤੋਂ ਸਿੰਘ ਸ਼ਬਦ ਜੁੜ ਗਿਆ। ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਪਿਆਰਿਆਂ ਦਾ ਖਿਤਾਬ ਦਿੱਤਾ ਹੈ। ਮਹਾਰਾਜ ਕਹਿੰਦੇ ਮੇਰੇ ਪਿਆਰੇ ਨੇ। ਕੋਈ ਦਿਲ ਦੇ ਅਜੀਜ਼ ਹੋਵੇ, ਨੇੜੇ ਹੋਵੇ ਨਾ, ਆਪਾਂ ਕਹਿੰਦੇ ਪਿਆਰਾ। ਮਹਾਰਾਜ ਕਹਿੰਦੇ ਮੇਰੇ ਪੰਜ ਪਿਆਰੇ ਨੇ। ਪੰਚਾਇਤ ਬਣਾ ਦਿੱਤੀ, ਪੰਚ ਪਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਮਹਾਰਾਜ ਕਹਿੰਦੇ ਖਾਲਸਾ ਹੈ ਖਾਲਸਾ ਮੇਰਾ ਰੂਪ ਹੈ ਖਾਸ। ਇਹ ਖਾਲਸਾ ਤਿਆਰ ਹੋਇਆ ਹੈ, ਇਹ ਖਾਲਸਾ ਪਰਮਾਤਮਾ ਦੀ ਰਜ਼ਾ ਦੇ ਨਾਲ ਪ੍ਰਗਟ ਹੋਇਆ ਹੈ। ਮਹਾਰਾਜ ਕਹਿੰਦੇ ਰਹਿਤ ਵਿੱਚ ਰਹਿਣਾ, ਕੁਰਹਿਤਾਂ ਤੋਂ ਬਚਣਾ। ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਕੀ ਬਚਨ ਕਰਦੇ ਨੇ, ਆਓ ਬੀਬੀਆਂ ਦਾ ਢਾਡੀ ਜਥਾ ਇਉਂ ਬਿਨੈ ਕਰਦਾ ਹੈ।
ਦੇ ਕੇ ਕੇਸ ਦਸ਼ਮੇਸ਼ ਨੇ
ਕਿਹਾ ਮੁਖੋਂ,
ਦੇ ਕੇ ਕੇਸ ਦਸ਼ਮੇਸ਼ ਨੇ ਤੁਹਾਨੂੰ ਬਖਸ਼ੀਆਂ ਅੱਜ
ਕਿਹਾ ਮੁਖੋਂ, ਸਰਦਾਰੀਆਂ ਨੇ।
ਗੰਗਾ ਫੇਰ ਦੇ ਸਦਾ ਹੀ ਯਾਦ ਰੱਖਣਾ,
ਕਦੇ ਫਿਰਨੀਆਂ, ਫਿਰਨੀਆਂ, ਕਦੇ ਫਿਰਨੀਆਂ ਸਿਰਾਂ ਤੇ ਆਰੀਆਂ ਨੇ।
ਕਦੇ ਗੰਗਾ ਫੇਰ ਦੇ ਸਦਾ ਹੀ
ਯਾਦ ਰੱਖਣਾ,
ਗੰਗਾ ਫੇਰ ਦੇ ਸਦਾ ਹੀ
ਯਾਦ ਰੱਖਣਾ,
ਕਦੇ ਫਿਰਨੀਆਂ ਸਿਰਾਂ ਤੇ
ਆਰੀਆਂ ਨੇ।
ਹੱਥ ਉੱਠੇ ਨਾ ਕਿਸੇ ਮਜ਼ਲੂਮ ਉੱਤੇ ਕੜਾ ਨਹੀਂ ਏ,
ਕੜਾ ਨਹੀਂ ਏ, ਕੜਾ ਨਹੀਂ ਏ, ਮਾਰੀਆਂ ਨੇ।
ਕੜੀਆਂ ਸਦਾ ਰਹਿਣਾ ਮਜ਼ਲੂਮਾਂ ਦੀ
ਢਾਲ ਬਣ ਕੇ,
ਸਦਾ ਰਹਿਣਾ ਮਜ਼ਲੂਮਾਂ ਦੀ ਇਸੇ ਲਈ ਕਿਰਪਾਨ ਦਾ
ਢਾਲ ਬਣ ਕੇ, ਦਾਨ ਦਿੱਤਾ।
ਡਰਦਾ ਰਹੇਗਾ ਕਾਲ ਵੀ ਤੁਸਾਂ ਕੋਲੋਂ ਖੰਡੇ ਧਾਰ ਦਾ, ਖੰਡੇ ਧਾਰ ਦਾ,
ਖੰਡੇ ਧਾਰ ਦਾ
ਅੰਮ੍ਰਿਤ ਪਾਨ ਕੀਤਾ,
ਖੰਡੇ ਧਾਰ ਦਾ
ਅੰਮ੍ਰਿਤ ਪਾਨ ਕੀਤਾ,
ਖੰਡੇ ਧਾਰ ਦਾ
ਅੰਮ੍ਰਿਤ ਪਾਨ ਕੀਤਾ।
ਕਲਗੀਧਰ ਪਾਤਸ਼ਾਹ ਮਹਾਰਾਜ ਨੇ ਫਿਰ ਪੰਜਾਂ ਪਿਆਰਿਆਂ ਤੋਂ ਆਪ ਅੰਮ੍ਰਿਤ ਪਾਨ ਕੀਤਾ ਹੈ।
ਉਹਨਾਂ ਪੰਜਾਂ ਨੂੰ ਫਿਰ ਦਸ਼ਮੇਸ਼ ਕਿਹਾ, ਮੇਰੇ ਉੱਤੇ ਵੀ ਕਰਮ ਕਮਾਓ ਸਿੰਘੋ, ਦਰਜਾ ਤੁਸਾਂ ਦਾ ਮੇਰੇ ਨਾਲੋਂ ਬਹੁਤ ਉੱਚਾ, ਮੈਨੂੰ ਆਪਣੇ ਜਿਹਾ ਬਣਾਓ ਸਿੰਘੋ। ਓਏ ਹੁਕਮ ਤੁਸਾਂ ਦਾ ਮੰਨਾਂਗਾ ਮੈਂ ਉਮਰ ਸਾਰੀ, ਚਲੋ ਕੋਈ ਵੀ ਹੁਕਮ ਸੁਣਾਓ ਸਿੰਘੋ।
ਸੁਣਾਓ ਸਿੰਘੋ।
ਅੰਮ੍ਰਿਤ ਛਕ ਕੇ ਪੰਜਾਂ ਪਿਆਰਿਆਂ ਤੋਂ ਕੌਤਕ ਅਜਬ ਜਹਾਨ ਦੇ ਵਿੱਚ ਖੇਲੇ। ਦਸਵੇਂ ਪਾਤਸ਼ਾਹ ਤੇਰੇ ਮੈਂ ਗੁਣ ਗਾਵਾਂ, ਕਦੇ ਗੁਰੂ ਬਣ ਗਏ ਕਦੇ ਬੜੇ ਚੇਲੇ।
ਬੜੇ ਚੇਲੇ।
ਪਾਤਸ਼ਾਹ ਨੇ ਅੰਮ੍ਰਿਤ ਪਾਨ ਫਿਰ ਪੰਜਾਂ ਪਿਆਰਿਆਂ ਤੋਂ ਕੀਤਾ ਹੈ। ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ ਨੇ। ਐਸਾ ਖਾਲਸਾ ਸਾਜਿਆ ਜਿਹੜਾ ਮੌਤ ਨੂੰ ਮਖੌਲਾ ਕਰਦਾ ਹੈ। ਕਹਿੰਦੇ ਜ਼ੁਲਮ ਦੇ ਤੂਫਾਨ ਮੂਹਰੇ ਤਲੀ ਸੀਸ ਧਰ ਨੱਚੇ ਕਲਗੀਆਂ ਵਾਲਿਆ ਪਿਆਰਾ ਤੇਰਾ ਖਾਲਸਾ।
ਖਾਲਸਾ।
ਹੱਸ ਹੱਸ ਰੰਬੀਆਂ ਨਾ ਖੋਪਰ ਲਹਾਵੇ, ਕਿਤੇ ਦੇਗਾਂ ਵਿੱਚ ਉਬਲੇ ਨਿਆਰਾ ਤੇਰਾ ਖਾਲਸਾ। ਉਹ ਚਰਖੀਆਂ ਤੇ ਚੜ੍ਹ ਕੇ ਵੀ ਬੋਲੇ ਸੋ ਨਿਹਾਲ ਬੋਲੇ, ਮੌਤ ਵੇਖ ਛੱਡਦਾ ਜੈਕਾਰਾ ਤੇਰਾ ਖਾਲਸਾ।
ਤੇਰਾ ਖਾਲਸਾ।
ਅਨੰਦਪੁਰ ਵਾਸੀ ਤੇ ਗੋਬਿੰਦ ਸਿੰਘ ਪਿਤਾ ਦਾ, ਮਾਤਾ ਸਾਹਿਬ ਕੌਰ ਦਾ ਦਲਾਰਾ ਤੇਰਾ ਖਾਲਸਾ।
ਤੇਰਾ ਖਾਲਸਾ।
ਮਹਾਰਾਜ ਨੇ ਐਸਾ ਖਾਲਸਾ, ਐਸਾ ਸਿੰਘ ਸਾਜਿਆ ਜਿਹੜਾ ਮੌਤ ਨੂੰ ਮਖੌਲਾ ਕਰਦਾ ਹੈ। ਤੱਕੋ ਜਰਾ, ਲੋਹਗੜ੍ਹ ਦਾ ਕਿਲਾ, ਸ਼ਰਾਬੀ ਹਾਥੀ ਦੁਸ਼ਮਣ ਦਾ ਆਇਆ ਹੈ, ਮਗਰ ਦੁਸ਼ਮਣ ਦੀ ਫੌਜ, ਮੋਹਰੇ ਹਾਥੀ। ਕਹਿੰਦੇ ਲੋਹਗੜ੍ਹ ਦੇ ਕਿਲੇ ਦਾ ਦਰਵਾਜ਼ਾ ਤੋੜਨਾ ਹੈ। ਇਧਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਦਿੱਤਾ ਹੈ ਥਾਪੜਾ, ਬਾਬਾ ਬਚਿੱਤਰ ਸਿੰਘ ਜੀ ਨੂੰ ਦਿੱਤਾ ਹੈ ਨਾਗਣੀ ਬਰਛਾ। ਇੱਕ ਪਾਸੇ ਦੁਸ਼ਮਣ ਦੀ ਫੌਜ, ਸ਼ਰਾਬੀ ਹਾਥੀ, ਇਧਰ ਖੁੱਲਿਆ ਕਿਲੇ ਦਾ ਦਰਵਾਜ਼ਾ, ਲੱਗੇ ਨੇ ਜਕਾਰੇ। ਨਾਗਣੀ ਬਰਛਾ ਲੈ ਕੇ ਭਾਈ ਬਚਿੱਤਰ ਸਿੰਘ ਹੋਇਆ ਘੋੜੇ ਤੇ ਆ ਸਵਾਰ। ਆਇਆ ਰੋਹ ਆਇਆ ਜਲਾਲ, ਕਹਿੰਦੇ ਨਾ ਰੋਕੋ ਇਹਨਾਂ ਨੂੰ, ਨਿੱਤ ਦੇ ਮੁਸਾਫਰ ਨਿਰਾਸ਼ਾ ਦੇ ਨੇੜੇ ਢੁੱਕਦੇ ਨਾ ਹੁੰਦੇ।
ਰੋਕਦੇ ਨਾ ਹੁੰਦੇ,
ਇਹ ਸੂਰਜ ਚੰਦਾ ਹਵਾਵਾਂ ਦੇ ਬੁੱਲੇ ਸਦਾ ਵਗਦੇ ਰਹਿੰਦੇ ਨੇ, ਰੁਕਦੇ ਨਾ ਹੁੰਦੇ।
ਰੋਕਦੇ ਨਾ ਹੁੰਦੇ,
ਪਹਾੜਾਂ ਦੀ ਛਾਤੀ ਨੂੰ ਛੰਨਣੀ ਬਣਾ ਕੇ ਜੋ ਸੋਮੇ ਨਿਕਲਦੇ ਓ, ਸੁੱਕਦੇ ਨਾ ਹੁੰਦੇ।
ਰੋਕਦੇ ਨਾ ਹੁੰਦੇ,
ਉਹ ਜਿੰਨਾ ਜਾਨ ਤਲੀ ਤੇ ਟਕਾਈ ਆ ਦੁਨੀਆ ਝੁਕਾਉਂਦੇ ਨੇ, ਕਦੀ ਝੁਕਦੇ ਨਹੀਂ ਹੁੰਦੇ।
ਰੋਕਦੇ ਨਾ ਹੁੰਦੇ।
ਲੈ ਕੇ ਸੇਧ ਨਾਗਣੀ ਵਰਸ਼ਾ ਭਾਈ ਬਚਿੱਤਰ ਸਿੰਘ ਨੇ ਹਾਥੀ ਦੇ ਮੱਥੇ 'ਚ ਹੈ ਕਿਉਂ ਮਾਰਿਆ ਬਈ।
ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਦਾ ਹੋ ਦਾਦੀ ਹੋ, ਕੁਝ ਦਿਨ ਖੇਡ ਲੈ, ਮੌਜਾਂ ਮਾਣ ਲੈ, ਤੈਂ ਭੱਜ ਜਾਵਣਾ ਹੋ ਕੰਗਣਾ ਕੱਚ ਦਾ। ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਦਾ, ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਦਾ, ਯੋਧਾ ਹੋ ਗਿਆ ਰਣਾਂ ਨੂੰ ਤਿਆਰ। ਇੱਕ ਛੱਡਿਆ ਜੈਕਾਰਾ ਸੋ ਨਿਹਾਲ ਦਾ। ਇੱਕ ਛੱਡਿਆ ਜੈਕਾਰਾ ਸੋ ਨਿਹਾਲ ਦਾ, ਵੇਖੋ ਕੁੱਦ ਪਿਆ ਸਿੰਘ ਸਰਦਾਰ। ਹਾਥੀ ਵੈਰੀਆਂ ਦਾ ਨਸ਼ੇ ਨਾਲ ਰੱਜਿਆ। ਹਾਥੀ ਵੈਰੀਆਂ ਦਾ ਨਸ਼ੇ ਨਾਲ ਰੱਜਿਆ, ਆਇਆ ਭੱਜਿਆ ਉਠਾਉਂਦਾ ਡਰ। ਹਾਥੀ ਆਪਣੇ ਸੰਭਾਲੀ ਨਾਗਣੀ। ਹਾਥੀ ਆਪਣੇ ਸੰਭਾਲੀ ਨਾਗਣੀ, ਕੀਤਾ ਸਿੰਘ ਨੇ ਕਰਾਰਾ ਵਾਰ। ਆ ਕੇ ਰੋਬ ਚ ਮੱਥੇ ਵਿੱਚ ਗੱਡਤੀ। ਆ ਕੇ ਰੋਬ ਚ ਮੱਥੇ ਵਿੱਚ ਗੱਡਤੀ, ਤਵੀ ਵਿੱਚ ਦੀ ਲਗਾਤੀ ਪਾਰ। ਜਿਵੇਂ ਝਰਨਾ ਪਹਾੜੋਂ ਟੁੱਟਦਾ। ਜਿਵੇਂ ਝਰਨਾ ਪਹਾੜੋਂ ਟੁੱਟਦਾ, ਪਈ ਮੱਥੇ ਲਹੂ ਦੀ ਧਾਰ। ਗੇੜਾ ਖਾ ਕੇ ਹੋ ਮੇਰੀ ਦਾਦਿਓ, ਗੇੜਾ ਖਾ ਕੇ ਧਰਤ ਤੇ ਡਿੱਗਿਆ, ਹੋ ਹਾਥੀ ਸਕਿਆ ਨਾ ਵਾਰਸ ਹਾਰ।
ਜਿੱਤ ਮੁੜਿਆ ਰਣਾ ਚੋਂ ਭੀਲਿਆ, ਮੁੜਿਆ ਰਣਾ ਚੋਂ ਭੀਲਿਆ, ਵਾਲੇ ਦਾ ਵਰਖਰਦਾਰ।
ਓ ਬਾਜਾਂ
ਯਾਦ ਰੱਬਾ ਜੱਗ ਰਹਿੰਦੀਆਂ ਬਹਾਦਰਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਚਿੱਤਰ ਸਿੰਘਾਂ ਤੇਰੀਆਂ। ਹਾਂ ਜੀ ਹਾਂ, ਵਾਰਾਂ ਤੁਰੀਆਂ ਜਾ।
ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।